ਮੋਗਾ ਪੁਲਿਸ ਦੇ ਵੱਲੋਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਘਟਨਾਵਾਂ ਨੂੰ ਲੈ ਕੇ ਲੁੱਟਾਂ ਖੋਹਾਂ ਕਰਨ ਵਾਲੇ ਨੌਜਵਾਨਾਂ ਨੂੰ ਕਾਬੂ ਕਰਨ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਸਿਟੀ ਮੋਗਾ ਦੇ ਵੱਲੋਂ ਚਾਰ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਲੁੱਟ ਖੋਹ ਸਮੇਂ ਖੋਹੀ ਗਈ ਨਕਦੀ ਅਤੇ Mobile ਫੋਨ ਤੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਇਸ ਸਬੰਧ ਦੇ ਵਿੱਚ ਥਾਣਾ ਸਿਟੀ ਮੋਗਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਡੀਐਸਪੀ ਸਿਟੀ ਗੋਬਿੰਦਰ Singh ਨੇ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ।
ਮੋਗਾ ਸ਼ਹਿਰ ਦੇ ਵਿੱਚ ਕਾਫੀ ਦੇਰ ਤੋਂ ਕੁਝ ਵਾਰਦਾਤਾਂ ਹੋ ਰਹੀਆਂ ਸੀ, ਖਾਸ ਕਰਕੇ ਸਨੈਚਿੰਗ ਦੀਆਂ। ਕੁਝ ਲੇਡੀਜ਼ ਸ਼ਾਪਿੰਗ ਕਰਨ ਆਉਂਦੀਆਂ ਜਾਂ ਕੁਝ ਬੱਚੇ ਸਕੂਲਾਂ 'ਚ ਲੇਡੀਜ਼ ਇੱਥੇ ਆਈਲੈਟ ਦੇ ਪੇਪਰ ਦੇਣ ਜਾਂ ਹੋਰ ਪੜ੍ਹਨ ਆਉਂਦੇ, ਤਾਂ ਉਹਨਾਂ ਨੂੰ ਕੁਝ ਸ਼ਰਾਰਤੀ ਅਨਸਰਾਂ ਕੰਨੀਓਂ ਕਦੇ ਪਰਸ ਖੋਹ ਕੇ ਭੱਜ ਜਾਣਾ ਜਾਂ ਕਦੇ Mobile ਖੋਹ ਕੇ ਭੱਜ ਜਾਣਾ। ਇਸੇ ਤਰ੍ਹਾਂ ਹੀ ਇੱਕ ਲੇਡੀਜ਼ ਨੇ ਡੇਢ ਲੱਖ ਰੁਪਇਆ ਕਢਾ ਕੇ ਉਹ ਬੈਂਕ 'ਚੋਂ ਆਪਦੇ ਘਰ ਨੂੰ ਜਾ ਰਹੀ ਸੀ ਪਰਸ ਰਕਸ਼ੇ ਦੇ ਉੱਪਰ ਬਹਿ ਕੇ। ਪਿੱਛੋਂ ਦੀ ਕੁਝ ਅਨਸਰ ਆਏ, ਉਹਨਾਂ ਨੇ ਆ ਕੇ ਉਹਨਾਂ ਦਾ ਪਰਸ ਖੋਇਆ ਔਰ ਉਹਦੇ ਵਿੱਚ ਡੇਢ ਲੱਖ ਰੁਪਇਆ ਲੈ ਕੇ ਫਰਾਰ ਹੋ ਗਏ। ਔਰ ਉਸੇ ਤਰ੍ਹਾਂ ਹੀ ਇੱਕ ਹੋਰ ਲੇਡੀ ਸੀ ਜਿਹਦਾ ਪਰਸ ਖੋਇਆ ਗਿਆ ਔਰ ਇਸੇ ਤਰ੍ਹਾਂ ਹੀ ਦੋ Mobile ਖੋਏ ਗਏ। ਇਹ ਸਾਰੇ ਹੀ ਸਿਟੀ ਮੋਗਾ ਨੇ, ਸਿਟੀ ਵਨ ਮੋਗਾ ਨੇ ਟਰੇਸ ਕਰ ਲਏ ਨੇ ਔਰ ਸਾਰੀ ਇਹਨਾਂ ਤੋਂ ਬਰਾਮਦਗੀਆਂ ਵੀ ਕਰਾ ਲਈਆਂ ਤੇ ਆਦਮੀ ਵੀ ਅਰੈਸਟ ਕਰ ਲਏ ਨੇ।
ਕਿੰਨੇ ਅਰੈਸਟ ਹੋਏ ਜੀ?
ਕਿੰਨੇ ਅਰੈਸਟ ਕੀਤੇ?
ਇਹਨਾਂ 'ਚ ਚਾਰ ਬੰਦੇ ਅਰੈਸਟ ਕਰੇ ਨੇ ਔਰ ਜਿਹੜੇ ਦੋ ਹੁਣ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਹੋਰ ਲਵਾਂਗੇ। ਔਰ ਆਸ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀਆਂ ਹੋ ਸਕਣ।
ਸਰ, ਇਹ ਪੁਲਿਸ ਦੇ ਗ੍ਰਿਫਤ 'ਚ ਕਿਵੇਂ ਆਏ ਜੀ?
ਪੁਲਿਸ ਦੇ ਵਿੱਚ ਸਾਡੇ ਜਿਹੜੇ ਟੋਟਲੀ ਜੋ ਸਾਡੇ ਮੁਖਬਰ, ਸਾਡੀਆਂ ਇਨਫੋਰਮੇਸ਼ਨ ਦੇਣ ਵਾਲੇ ਲੋਕ, ਜੋ ਸਾਡੇ ਆਪਸ ਚ ਰਿਲੇਸ਼ਨ ਹੈ ਔਰ ਦੂਸਰਾ ਕੈਮਰਿਆਂ ਤੇ ਜ਼ੋਰ ਪਾਇਆ। ਇਹ ਕੈਮਰੇ ਦੇ ਵਿੱਚ ਵੀ ਇਹਨਾਂ ਦਾ ਸਨੈਪ ਆ ਗਏ ਸੀ, ਜਿੱਥੋਂ ਹੌਲੀ ਹੌਲੀ ਇਨਵੈਸਟੀਗੇਸ਼ਨ ਚੱਲਦੀ ਗਈ ਤਾਂ ਜੋ ਇਸ ਪੁਲਿਸ ਦੇ ਗ੍ਰਿਪ ਚ ਆ ਗਏ।
ਡੇਢ ਲੱਖ ਦੇ ਵਿੱਚੋਂ ਕਿੰਨੇ ਬਰਾਮਦ ਹੋਏ?
ਇੱਕ ਲੱਖ ਦਸ ਹਜ਼ਾਰ ਰੁਪਇਆ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ।
ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਮਾਮਲੇ ਹੈਗੇ ਸਰ?
ਪਹਿਲਾਂ ਇਹਨਾਂ ਤੇ ਕੋਈ ਮੁਕ- ਮਾਮਲਾ ਨਹੀਂ ਦਰਜ। ਬੇਸਿਕਲੀ they all are ਨਸ਼ੇੜੀ people. ਜਦੋਂ ਇਹਨਾਂ ਨੂੰ ਤਲਬ ਲੱਗਦੀ ਸੀ ਜਾਂ ਪੈਸੇ ਨਹੀਂ ਸੀ ਹੁੰਦੇ, ਉਹ ਲੋਕ ਫਿਰ ਇਹ ਖੋਹਣ ਲਈ ਜਾਂ ਹੋਰ ਮਜਬੂਰ ਹੋ ਜਾਂਦੇ ਸੀ, ਤਾਂ ਇਹ ਜਿਹੀਆਂ ਚੀਜ਼ਾਂ ਨੂੰ ਅੰਜਾਮ ਦਿੰਦੇ ਸੀ। ਅੱਗੇ ਤੋਂ ਅਸੀਂ ਹੋਰ ਵੀ ਨਾਕਾਬੰਦੀਆਂ ਤੇ ਹੋਰ ਕਾਫੀ ਕੁਝ ਸਖਤ ਕਰਿਆ ਤਾਂ ਜੋ ਸਾਡੇ ਮੋਗਾ ਦੇ ਲੋਕ ਮਹਿਫੂਜ਼ ਰਹਿ ਸਕਣ, ਤਾਂ ਜੋ ਕੋਈ ਬਾਹਰਲਾ ਕੋਈ ਵੀ ਖਾਤੂਨ ਆਉਂਦਾ ਤਾਂ ਉਹ ਪੁਲਿਸ ਨੂੰ ਫੇਸ ਕਰਕੇ ਮੋਗੇ 'ਚ ਐਂਟਰੀ ਪਾ ਸਕੇ।
ਮੋਗਾ ਤੋਂ ਬਿੱਟੂ ਪੁਰਬਾ ਦੀ ਰਿਪੋਰਟ, Jagat Sewak Web T V.